ਪਿੱਛੋਂ ਜਦੋਂ ਦਰਿਆ ਉਤਰ ਜਾਏ, ਜੇ ਪਾਣੀ ਇਧਰੋਂ ਪਵੇ ਤਾਂ ਉਹ ਕੱਢ ਦਈਏ। ਇੱਥੇ ਦੋ ਜਾਂ ਤਿੰਨ ਦਰ ਸਾਰਾ ਆਪਾਂ ਨੂੰ ਪੱਕੇ ਪੂਰਾ ਉੱਥੇ ਐਡ ਆਰਗੂ ਬਣਾ ਕੇ ਉਹ ਜ਼ਰੂਰੀ ਲਗਾਉਣੇ ਪੈਣੇ ਜੀ। ਤਾਂ ਕਿ ਸਾਡੇ ਪਿੰਡਾਂ ਦੀ ਕਣਕ ਵਗੈਰਾ ਬੀਜੀ ਜਾ ਸਕੇ ਮੀਂਹ ਦਾ ਪਾਣੀ ਖੜਾ ਹੋ ਜਾਂਦਾ।
ਨਹੀਂ ਹੁਣ ਅਸੀਂ ਤੁਹਾਨੂੰ ਜਿਵੇਂ ਇੱਕ ਤਾਂ ਮੈਂ ਸੋਚਿਆ ਕਿ ਜਦੋਂ ਇਹ- ਇਹਦੇ ਬਾਅਦ ਜੋ ਪਾਣੀ ਮਤਲਬ ਕਿ 8 10 15 ਦਿਨਾਂ ਬਾਅਦ ਪਾਣੀ ਥੱਲੇ ਚਲਾ ਗਿਆ ਤੇ ਜ਼ਮੀਨਾਂ 'ਚ ਨਿਕਲਿਆ ਮੈਂ ਸੋਚਿਆ ਮੈਂ ਸਾਰੇ ਪੰਜਾਬ 'ਚ ਨਾ ਹਰ ਪਿੰਡ 'ਚ ਪੰਜਾਹ ਪੰਜਾਹ ਸੌ ਸੌ ਟਰੈਕਟਰ ਭੇਜੂਗਾ ਤੇਲ ਪਵਾ ਕੇ ਤੇਲ ਵੀ ਸਾਡਾ ਹੋਊਗਾ ਆਪਾਂ ਕਿਹੜਾ ਥੋੜੀ ਜ਼ਮੀਨਾਂ ਪੱਧਰੀਆਂ ਕਰ ਦਾਂਗੇ ਪਾਣੀ ਕੋਈ ਜਿਹੜਾ ਸੋ that ਆਪਣਾ ਹਰ
ਹਾਂਜੀ। ਹਾਂਜੀ ਹਾਂਜੀ। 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 ਹਾਂਜੀ ਹਾਂਜੀ। ਠੀਕ ਠੀਕ ਹੈ। ਠੀਕ ਹੈ ਜੀ, ਧੰਨਵਾਦ। ਜੀ ਜ਼ਮੀਨਾਂ ਨੂੰ ਤਾਂ
ਬੋਲੇ ਸੋ ਨਿਹਾਲ।
ਜ਼ਮੀਨਾਂ ਵੀ ਪੱਧਰ ਸਾਰੇ ਇੱਕ ਗੱਲ ਆ ਵੀ ਜਿੰਨਾ ਗਵਰਨਮੈਂਟ ਇੱਥੇ ਠੇਕੇਦਾਰ ਜਿੰਨਾ ਕਰੇ, ਬਾਕੀ ਸਾਨੂੰ ਜੀ ਤੇਲ ਦੀ ਤੇ ਖਰਚੇ ਦੀ ਲੋੜ ਪੈਣੀ। ਅਸੀਂ ਅਸੀਂ ਤਿੰਨ ਵਾਰਾਂ ਮਰ, ਇੱਕ ਮਿੰਟ, ਤਿੰਨ ਵਾਰਾਂ ਮਰ ਚੁੱਕੇ ਆ ਸਰ।
ਹਾਂ ਹਾਂ
ਉਹ ਵੀ ਹੋਣਾ ਚਾਹੀਦਾ ਜਿਹੜੇ ਸਾਡੇ ਬੰਨ ਲਈ ਸਾਡੀ ਚ ਉਹਦੇ ਦੱਬ ਕੇ ਮਦਦ ਕਰੋ। ਹੁਣ ਜਿੱਦਾਂ ਪਿੱਛੇ ਟਰਾਲੀ ਚੋਂ ਪੈਸੇ ਦਿੰਦੇ ਆ ਸਰ, ਸਾਡੇ ਮੁੰਡੇ ਇੱਥੇ ਸੇਵਾਦਾਰ ਲੱਗੇ ਆ, ਉਹ ਮੈਨੂੰ ਰੋਜ਼ ਕਹਿੰਦੇ ਆ ਵੀ ਬਾਦਲ ਸਾਹਿਬ ਹੁਣ ਲਾਂਭੇ ਦੇਈ ਜਾਂਦੇ ਆ, ਟਰਾਲੀ ਚੋਂ ਜਰਾ ਇਹਨਾਂ ਨੂੰ ਖੁੱਲੇ ਜਿਗਰੇ ਨਾ ਹੁਣ ਖਰਚਾ ਦੇ ਦਿਓ ਆ। ਬੰਨ ਬੰਨ ਬੰਨਣ ਡਏ ਆ ਮੁੰਡੇ, ਮੈਨੂੰ ਇਹਨਾਂ ਢਾਹ ਲੈਣ ਵੀ ਚੰਗੀ ਕੀਤੀ।
ਆਹੋ ਟਰਾਲੀ ਆਏ ਨੂੰ ਘੁਮਾ ਦਿਓ ਇਸ ਤਰ੍ਹਾਂ ਹੋ
ਹੋਰ ਕਾਬਲ ਸਿੰਘ ਕਰੋ ਗੱਲ ਸਰ।
ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਹਾਂ। ਉਹ ਵੀ ਲੱਗੇ ਕਰਨ, ਉਹ ਵੀ ਲੱਗੇ ਕਰਨ,
ਬਾਦਲ ਸਾਹਿਬ ਬੇਨਤੀ ਇਹ ਵੀ
ਲੱਗੇ ਕਰਨ ਉਹ ਵੀ।
ਚੁੱਪ ਕਰਕੇ ਮਾੜਿਆ ਸੁਣੋ ਚੁੱਪ
ਅਸੀਂ ਨਾਲ ਸਾਡਾ ਬਲਵੰਤ ਸਿੰਘ ਦੇ ਟਾਈਮ ਤੋਂ ਪੱਕੇ ਸਾਰੇ ਅਸੀਂ ਸ਼ੁਰੂ ਤੋਂ ਤੁਰੇ ਆਉਂਦੇ ਆ।
ਹਾਂ ਹਾਂ
ਉਹਨਾਂ ਨੇ ਆ ਨੋਚਾਂ ਬਣਾਈਆਂ ਸੀ ਬੰਨਾਂ ਦਾ ਕੰਮ ਕੀਤਾ ਸੀ।
ਹੂੰ ਹੂੰ
ਬਾਦਲ ਸਾਹਿਬ ਉਹਨਾਂ ਤੁਹਾਨੂੰ ਪਤਾ ਹੀ ਹੈ ਜਿੰਨੇ ਕੰਮ ਕੀਤੇ ਇੱਥੇ ਠੀਕ ਆ ਆ ਸਾਡਾ 4-500 ਕਿੱਲਾ ਜਿਹੜਾ ਮਰ ਗਿਆ ਝੋਨੇ ਦਾ, ਇਹ ਨੋਚਾਂ ਦਾ ਕਰਕੇ।
ਮੈਨੂੰ ਪਤਾ ਪਤਾ
ਨੋਚਾਂ ਵਧੀਆਂ ਨਹੀਂ ਸਾਡੀਆਂ ਕਿਸੇ ਨੇ, ਨਾ ਪੱਥਰ ਲਾਏ ਆ। ਹੁਣ ਸਾਡਾ ਇੱਧਰ ਖੇਤੀ ਜਿਆਦੀ ਸਾਰੇ ਇੱਧਰ ਹੀ ਸਾਰੇ ਪਿੰਡ ਦੀ ਨਾ ਤੇ ਇਸੇ ਹੁਣ ਸਾਡੀ ਕਣਕ ਹੋਣੀ ਆ।
ਹੂੰ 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 ਹੂੰ
ਇੱਕ ਸਾਨੂੰ ਇੱਥੇ ਮੋਟਰਾਂ ਦਿੱਤੀਆਂ ਨੇ ਪਾਣੀ ਕੱਢਣ ਲਈ ਇੱਕ ਸਾਨੂੰ ਇਹਦਾ ਕੋਈ ਖਰਚਾ ਵਰਚਾ ਜਾਣੀ ਜਿੱਦਾਂ ਲਾ ਲਓ।
ਹੂੰ ਹੂੰ ਉਹ ਨਹੀਂ ਹੁਣ ਆਪਾਂ ਦੋ ਤਰੀਕਾ ਕਰਾਂਗੇ ਮੈਂ ਇੱਕ ਤਾਂ ਮੈਨੂੰ ਦੱਸਿਓ ਇੱਥੇ ਤੁਹਾਨੂੰ ਅਹ, ਹੁਣ ਤੁਸੀਂ ਆਪਣੇ ਕੋਲ ਹੁਣ ਕੀ ਕਰ ਰਹੇ ਹੋ ਡੀਜ਼ਲ ਕਿਵੇਂ ਵਰਤ ਰਹੇ ਹੋ ਕਿਸ ਕਿਸ ਵਾਸਤੇ
ਹਾਂਜੀ।
ਡੀਜ਼ਲ ਆਪਦੇ ਕੋਲੋਂ ਹੀ ਜੇਬ ਚੋਂ ਹੀ ਜੀ,
ਅਸੀਂ ਆਪ
ਮਿੱਟੀ ਪਾ ਰਹੇ ਹੋ? ਸੋ ਕਿ- ਕਿੰਨਾ ਕੁ ਡੀਜ਼ਲ ਭੇਜਦਾ ਤੁਹਾਨੂੰ
ਮਿੱਟੀ ਬੋਰੇ। ਜਿੰਨਾ ਵੱਧ ਤੋਂ ਵੱਧ ਖੁੱਲੇ ਜਿਗਰਾਂ, ਅਸੀਂ ਤਾਂ ਤਿੰਨ ਵਾਰਾਂ ਮਰਨ ਵਾਲੇ ਬੰਦੇ ਆ ਜੀ। ਅਸੀਂ ਤਿੰਨ ਹਿੱਸੇ ਰਹਿੰਦੇ ਸਾਡੀ ਅੱਗੇ ਪਹੁੰਚੇ ਹੋਏ
19 ਚ ਆ ਗਿਆ 23 ਚ ਆ ਗਿਆ ਜੀ ਹੁਣ
ਸੋ 3000 ਲੀਟਰ ਭੇਜਦਾ
ਨਹੀਂ ਜੀ ਨਹੀਂ, ਥੋੜਾ 10000 ਲੀਟਰ ਲੈਣਾ ਅਸੀਂ ਉੱਥੇ।
ਟਰਾਲਾ ਹੀ ਭੇਜ ਦੋ ਵੱਡਾ ਜੀ ਉਹ
ਨਹੀਂ ਨਹੀਂ
15000।
ਮੈਂ ਮੈਂ ਤਾਂ ਸਵੇਰ ਦਾ ਲੱਗ ਮੈਂ ਤਾਂ ਪੂਰੇ ਪੰਜਾਬ ਚਲੋ ਐਂ ਕਰਦੇ ਆਂ ਐਂ ਕਰਦੇ ਆਂ।
ਨਹੀਂ ਨਹੀਂ
ਬਾਦਲ ਸਾਹਿਬ ਜੀ, ਆ ਗੁਰਨਾਮ ਸਿੰਘ ਆ ਸਾਡਾ ਇੱਥੇ ਮੇਨ, ਜਿਹਦੀਆਂ ਦੋ ਜੀਸੀਬੀਆਂ ਚੱਲ ਰਹੀਆਂ ਤੇ ਇਹਦੀਆਂ ਤਿੰਨ ਚਾਰ ਟਰੈਕਟਰ ਚੱਲ ਰਹੇ ਆ, ਤੇ ਇੱਕ ਹਫ਼ਤੇ ਤੋਂ ਇਹਨੇ ਤਿੰਨ ਚਾਰ ਹਜ਼ਾਰ ਲੀਟਰ ਤੇ ਉਹਦੇ ਕੋਲੋਂ ਹੀ ਫੂਕ ਦਿੱਤਾ।
ਚਲੋ
ਤੇ ਅਸੀਂ ਚਾਹੁੰਦੇ ਆ ਕਿ ਘੱਟੋ ਘੱਟ ਵੀ ਜਿੰਨਾ ਵੀ ਇੱਥੇ ਤੇਲ ਦਾ ਖਰਚਾ ਦਿੱਤਾ ਜਾ ਉਹਨਾਂ ਥੋੜਾ।
ਚਲੋ ਐਂ ਕਰਦੇ ਆਂ 5000 ਲੀਟਰ ਤਾਂ ਮੈਂ ਹੁਣ ਭੇਜ ਦੇਣਾ।
ਨਹੀਂ। ਠੀਕ ਆ ਸਰ ਜੀ ਬਹੁਤ ਮਿਹਰਬਾਨੀ।
ਕੁਹਾੜ ਸਾਹਿਬ ਬੈਠੇ ਆ।
ਠੀਕ ਆ ਸਰ ਜੀ।
ਇਹਨਾਂ ਨੂੰ ਦੱਸ ਦਿਓ ਜੇ ਹੋਰ ਲੋੜ ਪਈ।
ਠੀਕ ਆ ਜੀ।
ਕਿਉਂਕਿ ਹਾਂ ਜਦੋਂ ਪੈਣੀ ਮੈਨੂੰ ਦੱਸ ਦਿਓ।
ਪੈਣੀ ਹੈ ਜੀ। ਤੇ ਇੱਕ ਕੋਈ ਪੰਪ ਸੈੱਟ ਇੱਕ ਦੋ ਇਹਨਾਂ ਨੂੰ ਆ ਪਾਣੀ ਕੱਢਣ ਲਈ।
ਇੱਕ ਪੰਪ ਤੁਸੀਂ ਪੰਪ ਸੈੱਟ ਇੱਕ ਅਸੀਂ ਨਾ ਕੋਈ ਚਾਰੇ ਦੀ ਲੋੜ ਹੈ ਇੱਥੇ?
ਜੀ ਹਾਂ ਚਾਰੇ ਦੀ ਜੀ ਇਹ ਇਹ ਬੰਨ੍ਹ ਦੇ ਉੱਪਰ ਜਿੰਨੇ 10 ਪਿੰਡ ਆ, ਇਹਨਾਂ ਨੂੰ ਚਾਰਾ ਤੇ ਫੀਡ ਜੀ।
ਚਾਰੇ ਦੀ ਲੋੜ ਹੈ ਜੀ ਹੈ ਇੱਕ ਤਾਂ ਚਾਰਾ ਭੇਜ ਦਾਂਗੇ।
ਹਾਂਜੀ।
ਹੈ? ਉਹ ਮੈਂ ਤੁਹਾਨੂੰ ਹਰ ਪਿੰਡ ਮਗਰ ਇੱਕ ਟਰਾਲੀ ਭੇਜ ਦੂੰਗਾ।
ਹਾਂਜੀ ਠੀਕ ਆ ਸਰ।
ਜਿੰਨੇ ਪਿੰਡ ਮੈਂ ਇਹਨਾਂ ਨੂੰ ਕੱਲ੍ਹ ਮੀਟਿੰਗ ਕਰ ਰਿਹਾ ਸੀ ਪੂਰੇ ਪੰਜਾਬ 'ਚ ਕਿੰਨੇ ਪਿੰਡ ਹੈ ਜਿੱਥੇ ਆਹ ਨੁਕਸਾਨ ਹੋਇਆ ਉੱਥੇ ਅਸੀਂ ਚਾਰਾ ਦਾ ਇੰਤਜ਼ਾਮ ਕਰ ਲਿਆ।
ਠੀਕ ਹੈ ਜੀ ਹਾਂਜੀ ਹਾਂਜੀ
ਅਸੀਂ ਤੁਹਾਨੂੰ ਟਰਾਲੀਆਂ ਤੇ ਟਰਾਲੀਆਂ ਤੇ ਭੇਜ ਦਾਂਗੇ ਤੁਹਾਨੂੰ ਚਾਰਾ ਭੇਜ ਦਾਂਗੇ ਤੁਹਾਨੂੰ।
ਠੀਕ ਆ ਸਰ
ਇੱਕ ਐਂ ਕਰੀ ਇੱਕ ਆ ਆਹ ਤਾਂ ਲੈ ਯਾਰ।
ਵਾਹਿਗੁਰੂ
ਆ 2 ਲੱਖ ਤਾਂ ਤੁਸੀਂ ਹੁਣੀ ਲੈ ਲਓ।
ਜਾਓ ਜੀ ਧੰਨਵਾਦ ਜੀ। ਆ ਜਾਓ ਬਣ
ਬੋਲੇ
ਆ ਮੁੜੇ ਆ ਜਾਓ ਮੁੜੇ ਆ ਲਓ ਇਧਰੋਂ ਮੁੜ ਕੇ ਉਹ ਨਾਂ ਲਾ ਦਿੰਦੇ ਆ ਵੀ ਅਕਾਲੀ ਵਰਕਰ ਨੂੰ ਦੇ ਆ ਕਮੇਟੀ ਵਾਲੇ ਆ ਜੀ।
ਆ ਬਣਾ ਲਓ ਜੀ ਵੀਡੀਓ ਸਾਰੇ ਜਣੇ। ਆ 2 ਲੱਖ ਰੁਪਇਆ ਬਾਦਲ ਸਾਹਿਬ ਵੱਲੋਂ।
ਆ ਸੇ ਆਪਾਂ ਬੰਨ ਕਮੇਟੀ ਨੂੰ।
5000 ਲੀਟਰ ਡੀਜ਼ਲ।
ਬਾਦਲ ਸਾਹਿਬ
ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਜਿਨ੍ਹਾਂ ਨੇ
ਹੋਰ ਤੁਹਾਡੇ ਕੋਲੇ ਅਸੀਂ ਨਾ ਦੋ ਚਾਰ ਦਿਨ- ਥੋੜੇ ਦਿਨਾਂ ਦੇ ਅੰਦਰ ਅੰਦਰ ਚਾਰਾ ਜੇ ਕਣਕ ਦੀ ਲੋੜ ਹੈ ਇੱਕ ਮੈਂ ਇੱਥੇ ਤੁਹਾਨੂੰ ਫੌਗਿੰਗ ਮਸ਼ੀਨ ਭੇਜੂੰਗਾ।
ਹਾਂਜੀ ਠੀਕ ਹੈ ਠੀਕ ਆ ਸਰ ਬਹੁਤ ਮਿਹਰਬਾਨੀ ਹਾਂਜੀ ਠੀਕ ਹੈ ਜੀ।
ਜਿਹੜੇ ਮੱਛਰ ਦੀ ਹਰ ਪਿੰਡ ਦੀ ਤੁਹਾਡੇ ਮੱਛਰ ਦੀ ਅਸੀਂ ਆਪਣੇ ਮੁੰਡੇ ਲਾਵਾਂਗੇ ਯੂਥ ਕਾਲਜ ਵਾਲਾ।
ਠੀਕ ਆ ਜੀ ਹਾਂਜੀ।
ਤੁਹਾਡਾ ਸਾਰੇ ਨਾਲੇ ਅਸੀਂ ਹੋਰ ਵੀ ਦੱਸਾਂਗੇ। ਮੈਂ ਉੱਥੇ ਸਾਡੇ ਜ- ਮਾਲਵਾ ਤੋਂ ਭੇਜੂੰਗਾ ਬੰਦੇ। ਤੁਹਾਡੇ ਪਿੰਡਾਂ ਨੂੰ ਵੀ ਸਾਫ਼ ਕਰਨ ਵਾਸਤੇ ਨਾ ਮਿੱਟੀ ਕ- ਕੱਢਣ ਵਾਸਤੇ ਮੈਂ ਟਰੱਕ
ਠੀਕ ਆ ਸਰ
ਧੰਨਵਾਦ ਜੀ
ਟਰਾਲੀ ਅਸੀਂ ਮੈਂ ਕੱਲ੍ਹ ਮੀਟਿੰਗ ਕਰ ਰਿਹਾ।
ਠੀਕ ਹੈ ਜੀ
ਤਕਰੀਬਨ ਅਸੀਂ 8-10 ਹਜ਼ਾਰ ਟਰੈਕਟਰਾਂ ਦਾ ਇੰਤਜ਼ਾਮ ਕਰ ਲਿਆ।
ਹਾਂ ਹਾਂ ਨਹੀਂ ਹਾਂ ਸਿੱਧੀ ਲੰਘ ਜਾ ਲੰਘ ਜਾ ਲੰਘ ਜਾ ਲੰਘ ਜਾ ਨਹੀਂ ਮਾਰੇ ਗੋਲੀ ਵਾਲਾ ਬੰਨ ਤੇ
ਤੇ ਉਹ ਆਪਾਂ ਕੀ ਨਾ ਇੱਕ ਪਾਸੇ ਹਲਕਾ ਵੰਡ ਦਾਂਗੇ। ਆਹ ਪੰਜ ਪਿੰਡ ਇਸ ਹਲਕੇ ਨੂੰ ਇਸ ਪੰਜ ਪਿੰਡਾਂ ਨੂੰ ਤੁਹਾਡੇ ਕਰਾਂਗੇ।
ਧੰਨਵਾਦ ਜੀ।
ਕਣਕ ਦੀ ਲੋੜ ਬਾਦਲ ਸਾਹਿਬ ਜਿਹੜਾ ਆ ਹੁਣ 3-400 ਕਿੱਲਾ ਮਰਿਆ
ਮਾੜਾ ਜਿਹਾ ਕਾਬਲ ਸਿੰਘ ਕਾਬਲ ਸਿੰਘ
ਹਾਂ ਹਾਂ ਜੈਦਾਰ ਜੀ ਦੇਖਿਓ
ਇਹਨਾਂ ਦਾ ਵੀ ਮਤਲਬ ਸਾਨੂੰ ਕੋਈ ਅ, ਮਦਦ ਮਿਲਣੀ ਚਾਹੀਦੀ ਆ। ਤੇਲ ਨੋਚਾਂ ਜਿਹੜੀਆਂ ਟੁੱਟ ਗਈਆਂ
ਬੋਲੇ ਸੋਨਿਹਾਲ
ਯਾਰ ਦੱਸਾਂ ਕੀ ਹੈ ਜਿਸ ਦਿਨ ਸਰਕਾਰ ਬਣ ਗਈ ਮੈਂ ਪਹਿਲੇ ਵੀ ਕਿਤੇ ਗਿਆ ਕਿ ਆਇਆ। ਇੱਕ ਤਾਂ ਪਹਿਲੀ ਮੀਟਿੰਗ ਜਿਹੜੀਆਂ ਕੱਚੀਆਂ ਜ਼ਮੀਨਾਂ ਪੱਕੀਆਂ ਹੋ ਜਾਣੀਆਂ। ਜਿਹੜੇ ਬਾਰਡਰ ਤੇ ਤੁਹਾਡੇ ਵੀ ਮੈਨੂੰ ਲੱਗਦਾ ਕੱਚੀਆਂ ਹੋਣੀਆਂ। ਤੁਹਾਡੀ ਕੱਚੀਆਂ ਹੈਗੀਆਂ? ਸਾਰੀਆਂ। ਬਾਪੂ ਬਾਦਲ ਨੇ ਕੀਤੀਆਂ ਸੀ ਕਾਂਗਰਸੀਆਂ ਨੇ ਤੋੜਤੀਆਂ ਹੈ ਮੋਟਰਾਂ ਲਵਾਈਆਂ ਜੀ ਪੈਲੀਆਂ ਪੱਕੀਆਂ ਕੀਤੀਆਂ ਨਹੀਂ ਪਹਿਲੇ ਕੋਈ ਕੱਚੀਆਂ ਮੈਨੂੰ ਲੱਗਦਾ ਬਾਰਡਰ ਤੇ
ਹੈਗੀਆਂ ਜੀ ਹੈਗੀਆਂ ਕਾਫੀ ਹੈਗੀਆਂ
ਬਾਦਲ ਸਾਹਿਬ ਤੋੜੀਆਂ ਵਾ ਅੱਗੇ ਪੱਕੀਆਂ ਹੋਈਆਂ ਤੋੜੀਆਂ ਵਾ।
ਹਾਂ ਤੋੜਤੀਆਂ ਕਾਂਗਰਸ ਨੇ। ਆਪਾਂ ਫਿਰ ਤੋਂ ਪੱਕੀਆਂ ਕਰੂੰਗਾ ਇੱਕ ਮੈਂ ਇੱਕ ਬ-
ਸੁਣੋ ਗੱਲ ਸੁਣੋ। ਜਿੰਦਾਬਾਦ।
ਇੱਕ ਬੂੰਦ।
ਜਿੰਦਾਬਾਦ।
ਇੱਕ ਬੂੰਦ ਵੀ ਗੰਦੇ ਪਾਣੀ ਦੀ ਮੈਂ ਦਰਿਆ ਚ ਨਹੀਂ ਜਾਣ ਦੇਣਾ ਪੂਰੇ ਪੰਜਾਬ 'ਚ।
ਬੋਲੇ ਸੋ ਨਿਹਾਲ
ਦੇਖੋ ਸਾਰੀ ਬਿਮਾਰੀਆਂ ਸਾਰੀਆਂ ਬਿਮਾਰੀਆਂ ਦੀ ਜੜ੍ਹ ਸਾਰੀ ਬਿਮਾਰੀਆਂ ਦੀ ਜੜ੍ਹ ਆ ਜਿਹੜਾ ਗੰਦਾ ਪਾਣੀ ਵਿੱਚ ਜਾਂਦਾ। ਤੀਜਾ ਆ ਤੁਹਾਡੇ ਆ ਜਿਹੜੇ ਦਰਿਆ ਸਾਰੇ ਸੀਮੈਂਟ ਦੇ ਕੰਕਰੀਟ ਦੇ ਪੱਕੇ ਸੋ ਜਿਹੜਾ ਬਿਮਾਰੀ ਕੱਢਦੀ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ।
ਚੰਗਾ ਬਾਈ।
ਜਿੰਦਾਬਾਦ।